ਧੁੰਦ ਦਾ ਕਹਿਰ ਸਰਹੱਦੀ ਇਲਾਕਿਆਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਤਾਂ ਪਿਛਲੇ ਦੋ ਦਿਨਾਂ ਤੋਂ ਹੀ ਸਠਿਆਲੀ ਪੁਲ ਦੇ ਨਜ਼ਦੀਕ ਦੋ ਭਿਆਨਕ ਸੜਕੀ ਹਾਦਸੇ ਵਾਪਰ ਚੁੱਕੇ ਨੇ। ਅੱਜ ਤੜਕਸਾਰ ਦੋਰੰਗਲਾ ਗਾਹਲੜੀ ਮਾਰਗ ਦੇ ਉੱਤੇ ਇਤਿਹਾਸਕ ਗੁਰਦੁਆਰਾ ਸ਼੍ਰੀ ਟਾਹਲੀ ਸਾਹਿਬ ਦੇ ਨਜ਼ਦੀਕ ਇੱਕ ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਸਕੂਲ ਬੱਸ ਜੋ ਕਿ ਬੱਚਿਆਂ ਨੂੰ ਲੈਣ ਦੇ ਲਈ ਜਾ ਰਹੀ ਸੀ ਤੇ ਗੱਡੀ ਚਾਲਕ ਜੋ ਕਿ ਟਾਹਲੀ ਸਾਹਿਬ ਦੀ ਤਰਫ ਤੋਂ ਆਪਣੇ ਘਰ ਵਾਪਸ ਆ ਰਹੇ ਸਨ, ਆਮੋ ਸਾਹਮਣੇ ਇਹਨਾਂ ਦੀ ਜ਼ਬਰਦਸਤ ਟੱਕਰ ਹੋਈ ਹੈ, ਜਿਸ ਦੇ ਵਿੱਚ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਸਕੂਲ ਬੱਸ ਤੇ ਗੱਡੀ ਦੀ ਇਸ ਭਿਆਨਕ ਟੱਕਰ ਦੇ ਵਿੱਚ ਗੱਡੀ ਚਾਲਕ ਦੇ ਕਾਫੀ ਸੱਟਾਂ ਆ ਗਈਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਭੇਜ ਦਿੱਤਾ ਗਿਆ। ਤਾਂ ਟੱਕਰ ਇੰਨੀ ਜ਼ਬਰਦਸਤ ਸੀ ਕਿ ਛੇ ਸੌ ਮੀਟਰ ਦੂਰੀ ਤੱਕ ਘਰਾਂ ਦੇ ਵਿੱਚ ਆਵਾਜ਼ ਸੁਣਾਈ ਦਿੱਤੀ ਹੈ। ਲੋਕ ਜਲਦ ਹਾਦਸੇ ਵਾਲੀ ਸਥਾਨ ਤੇ ਪਹੁੰਚੇ ਤਾਂ ਦੇਖਿਆ ਕਿ ਗੱਡੀ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਸੀ। ਗੱਡੀ ਦੇ ਦੋਨੋਂ ਏਅਰਬੈਗ ਖੁੱਲ ਚੁੱਕੇ ਸਨ, ਜਿਸ ਕਰਕੇ ਗੱਡੀ ਚਾਲਕ ਦਾ ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਕਾਫੀ ਜ਼ਿਆਦਾ ਸੱਟਾਂ ਆਈਆਂ ਨੇ।
ਮਹਾਰਾਜ ਜੀ।
ਤੇ ਪਿੰਡ ਦਾ ਨਾਮ?
ਪਿੰਡ ਸੰਘੌਰ ਜੀ ਆਪਣਾ।
ਤੇ ਕੀ ਘਟਨਾ ਹੋਈ ਸੀ ਸਵੇਰੇ ਜਿਹੜੀ ਇਹ ਬੱਸ ਦਾ ਜਿਹੜਾ
ਉਹ ਤਾਂ ਚਲੋ ਸਾਨੂੰ ਤੇ ਪਤਾ ਨਹੀਂ ਵੈਸੇ ਘਟਨਾ ਦਾ ਕੀ ਹੋਇਆ। ਮੈਂ ਅੰਦਰ ਘਰ ਬੁਰਸ਼ ਕਰਦਾ ਪਿਆ ਸੀ, ਬੁਰਸ਼ ਕਰਦੇ ਕਰਦੇ ਪਤਾ ਨਹੀਂ ਮੈਨੂੰ ਬਾਸ ਸੁਣਾਈ ਵੀ ਕਿਤੇ ਵੱਜੀ ਹੈ ਕੋਈ ਚੀਜ਼।
ਹੂੰ।
ਉਹ ਮੈਂ ਅਚਾਨਕ ਬਾਹਰ ਆਇਆ, ਬਾਹਰ ਆ ਕੇ ਦੇਖਿਆ ਤੇ ਇੱਥੇ ਐਕਸੀਡੈਂਟ ਹੋਇਆ ਗੱਡੀ ਦਾ। ਤੇ ਸਕੂਲ ਬੱਸ ਸੀ ਦੋਨੇ, ਇਹ ਸਕੂਲ ਬੱਸ ਸੀ ਤੇ ਇੱਕ ਆਹ ਨਹੀਂ, ਸੋ ਬੱਚੇ ਵਿੱਚ ਨਹੀਂ ਲੱਭਿਆ ਨੂੰ ਕੋਈ।
ਸਕੂਲ ਬੱਸ ਤੇ ਗੱਡੀ ਸੀ ਦੋਨੋਂ? ਤੇ ਬੱਚ- ਬੱਚ- ਬੱਚੇ ਸਵਾਰ ਸੀ ਵਿੱਚ ਉਸ ਵਕਤ? ਬੱਚੇ ਨਹੀਂ ਸੀ ਉਸ ਵਕਤ।
ਬੱਚੇ ਨਹੀਂ ਸੀ।
ਤੇ ਆਵਾਜ਼ ਮਤਲਬ ਇੰਨੀ ਜ਼ਬਰਦਸਤ ਸੀ, ਤੁਹਾਡਾ ਘਰ ਤੇ ਤੋਂ ਦੂਰ ਹੀ ਹੋਏਗਾ?
ਸਾਡਾ ਘਰ ਆ ਨਾਲ ਭਾਈ। ਹਾਂਜੀ, ਤੇ ਨਾਲ ਇੱਥੇ ਬਾਈ ਮਾੜੀ ਜਿਹੀ ਸੁਣੀ, ਜ਼ਿਆਦਾ ਨਹੀਂ ਸੁਣੀ।
ਤੇ
ਮੈਂ ਬਾਹਰ ਤੋਂ ਨਿਕਲ ਕੇ ਦੇਖਿਆ, ਮੈਂ ਪਤਾ ਨਹੀਂ ਕੀ ਗੱਲਬਾਤ ਹੋਈ ਇਹਦੀ ਘ- ਬਾਹਰ ਇਹ ਗੱਲਬਾਤ ਮਤਲਬ ਵੀ ਆਵਾਜ਼ ਆਈ ਸਾਨੂੰ।
ਹੂੰ ਹੂੰ।
ਉਹ ਮੈਂ ਦੇਖਿਆ ਤਾਂ ਕਿ ਬਾਹਰ ਐਕਸੀਡੈਂਟ ਦਾ ਬਾਹਰ ਬੰਦੇ ਇਕੱਠੇ ਹੋਏ ਦੇ ਇੱਥੇ।
ਹੂੰ।
ਹਾਂਜੀ।
ਤੇ ਡਰਾਈਵਰ ਜਿਹੜੇ ਗੱਡੀ ਚਲਾ ਰਹੇ ਸੀ ਉਹ ਕੌਣ ਸੀਗੇ, ਪਤਾ ਲੱਗਿਆ?
ਉਹ ਕਹਿੰਦੇ ਦਰਾਂਗਲੇ ਉਹੀ ਬੰਦੇ, ਸਾਨੂੰ ਤੇ ਚਲੋ ਮੈਨੂੰ ਤੇ ਨਹੀਂ ਇੰਨੀ ਜਾਣਕਾਰੀ ਪਤਾ, ਦਰਾਂਗਲੇ ਕਹਿੰਦੇ ਦਰਾਂਗਲੇ ਦਾ।
ਲੈ ਗਏ ਹਸਪੀਟਲ ਲੈ ਗਏ ਸੀ?
ਹਾਂਜੀ, ਉਹਨੂੰ ਹਸਪੀਟਲ ਲੈ ਗਏ ਦੋਨੇ ਡਰਾਈਵਰ, ਉਹ ਵੀ ਅਹ, ਸਕੂਲ ਬੱਸ ਵਾਲਾ ਵੀ ਡਰਾਈਵਰ ਜਿਹੜਾ ਉਹ ਵੀ ਮਤਲਬ ਵੀ ਦਰਾਂਗਲੇ ਦਾ ਹੀ ਕਹਿੰਦੇ।
ਚੌਵੀ ਕਰਾਂ।
ਹਾਂਜੀ, ਉਹ ਵੀ ਦਰਾਂਗਲੇ ਦਾ ਸੀ। ਉਹ ਤੇ ਇਹ ਵੀ ਅੱਗੇ ਕੁਲਦੀਪ ਭਾਜੀ ਹੋਣੇ ਆ, ਪਤਾ ਨਹੀਂ ਉਹਨਾਂ ਨੂੰ। ਇਹ ਕਹਿੰਦੇ ਇਹਨਾਂ ਕੋਲ ਪਤਾ ਲੱਗਾ ਵੀ ਖਾਸ ਸਟੋਰ ਵਾਲੇ ਮਤਲਬ ਵੀ ਬੰਦੇ ਨੇ ਇਹ। ਹਾਂਜੀ ਹਾਂਜੀ।
ਪਿੰਡ ਕਿਹੜਾ ਜੀ?
ਮੇਰਾ ਓਂਕਾਰ ਸਿੰਘ ਨਾਂ ਜੀ, ਪਿੰਡ ਸੰਘੋਰ।
ਹੂੰ। ਤੇ ਕੀ ਘਟਨਾ ਜਿਹੜੀ ਅੱਜ ਸਵੇਰੇ ਹੋਈ ਹੈ ਤੇ ਕੀ ਪਤਾ ਲੱਗਿਆ ਸੀ?
ਇਹ ਜੀ ਅੱਜ ਸਵੇਰੇ ਹੀ ਹੋਇਆ ਹੈ, ਕੋਈ ਅੱਧਾ ਪੌਣਾ ਘੰਟਾ ਹੋ ਗਿਆ ਤੇ ਆਵਾਜ਼ ਬਹੁਤ ਜ਼ੋਰ ਨਾਲ ਆਈ ਆ ਤੇ ਮੈਨੂੰ ਲੱਗਾ ਇਦਾਂ ਹੀ ਕੋਈ ਟਰੈਕਟਰ ਟਰਾਲੀ ਦੀ ਆਵਾਜ਼ ਆਈ ਆ।
ਹੂੰ।
ਇਹ ਤੇ ਮੈਂ ਵੀ ਹੁਣ ਆ ਕੇ ਦੇਖਿਆ ਤੇ ਇੱਥੇ ਤੇ ਐਕਸੀਡੈਂਟ ਬਹੁਤ ਤਗੜਾ ਹੋ ਗਿਆ।
ਕਿੰਨੀ ਕੁ ਦੂਰ ਆ ਤੁਹਾਡਾ ਘਰ ਜਿਹੜਾ?
ਮੇਰਾ ਘਰ ਇੱਥੋਂ ਹੈਗਾ ਕੋਈ ਪੰਜ ਸੌ ਮੀਟਰ ਦੀ ਦੂਰੀ ਤੇ।
ਇੰਨੀ ਜ਼ੋਰਦਾਰ ਜਿਹੜਾ ਟੱਕਰ ਹੋਈ ਹੈ?
ਹਾਂਜੀ, ਬਹੁਤ ਜ਼ਿਆਦਾ ਜ਼ੋਰ ਨਾਲ ਹੋਈ ਹੈ ਜੀ।
ਜਦੋਂ ਤੁਸੀਂ ਪਹੁੰਚੇ ਤਾਂ ਉਦੋਂ ਲੈ ਗਏ ਸੀਗੇ ਜਿਹੜੇ ਜ਼ਖਮੀ ਸੀ?
ਹਾਂਜੀ, ਲੈ ਗਏ ਸੀ ਮੁੰਡੇ ਨੂੰ।
ਮੁੰਡੇ ਲੈ ਗਏ ਸੀਗੇ।
ਹਾਂਜੀ।
ਤੇ ਇਹ ਨਾਲ ਜਿਹੜੀ ਸੀਗੀ ਸਕੂਲ ਬੱਸ ਦੇ ਨਾਲ ਹੋਇਆ?
ਹਾਂਜੀ, ਸਕੂਲ ਬੱਸ ਨਾਲ।
ਸਕੂਲ ਬੱਸ ਦੇ ਨਾਲ ਮਤਲਬ ਲਗਭਗ ਤੁਹਾਡਾ ਪੰਜ
ਹਾਂਜੀ, ਜ਼ੋਰ ਨਾਲ ਆਈ ਹੈ। ਮੈਂ ਸੋਚਿਆ ਪਤਾ ਨਹੀਂ ਉੱਦਾਂ ਟਰੈਕਟਰ ਟਰਾਲੀ ਦੀ ਆਵਾਜ਼ ਆਈ ਹੋਣੀ ਆ। ਇਹ ਤੇ ਹੁਣ ਆ ਕੇ ਦੇਖਿਆ ਸੀ ਤੇ ਇੱਥੇ ਤੇ ਐਕਸੀਡੈਂਟ ਬਹੁਤ ਵੱਡਾ ਹੋ ਗਿਆ।